ਹਾਂਜੀ, ਤੇ ਅਸੀਂ ਪਹੁੰਚ ਗਏ ਹਾਂ ਜੀ ਹੁਣ ਉਹ ਵਾਲੀ ਮਾਰਕੀਟ ਦੇ ਵਿੱਚ, ਤੇ ਇਹ ਮਾਰਕੀਟ ਦਾ ਨਾਂ ਹੈ ਰਾਸੀਓ। ਸੋ ਆਹ ਵਾਲੀ ਹੈ ਜੀ ਉਹ ਮਾਰਕੀਟ, ਤੇ ਇਹਦੇ ਅੰਦਰ ਜਾਵਾਂਗੇ। ਜਦੋਂ ਕੋਈ ਸਮਾਨ ਵਾਪਸ ਕਰਨਾ ਹੁੰਦਾ ਤੇ ਹਮੇਸ਼ਾ ਹੀ ਪਰਮਜੀਤ ਨੂੰ ਨਾਲ ਲੈ ਕੇ ਆਈਦਾ ਸਮਾਨ ਵਾਪਸ ਕਰਨ ਲਈ, ਹੈ ਨਾ? ਬਹੁਤ ਜ਼ਿਆਦਾ ਗਰਮੀ ਹੋਈ ਅੱਜ ਇੱਥੇ। ਤੇ ਆਹ ਵਾ ਐਂਟਰੀ ਇਸ ਮਾਰਕੀਟ ਦੀ, ਜਿਹੜੀ ਕਿ ਖੂਬਸੂਰਤ ਬਣਾਈ ਇਹਨਾਂ ਨੇ ਸੋਹਣੇ ਦੀ ਤਿਆਰੀਆਂ ਕਰਕੇ ਇੱਥੇ। ਇਹ ਹੈ ਜੀ ਡੇਵਿਡ ਕੈਂਪ। ਇਹ ਬੀਬੀਆਂ ਭੈਣਾਂ ਦਾ, ਕਿਸੇ ਨੇ ਗੱਡੀ ਲੈਣੀ ਹੈ ਤੇ ਗੱਡੀ ਲਈ ਵੀ ਇੱਥੇ ਆ ਕੇ ਲੈ ਕੇ ਜਾ ਸਕਦਾ ਗੱਡੀ ਵੀ। ਇਹ ਹੈ ਜੀ ਐਨਕਾਂ ਵਾਲੀ ਦੁਕਾਨ, ਇੱਥੇ ਬਣਾਉਂਦਾ ਕੀਰਤ। ਸੋਹਣਾ ਹੀ ਸਜਾਇਆ ਏਦਾਂ ਕਰਕੇ ਸਾਰਾ ਕੁਛ। ਉਹ ਵਾਲੀ ਹੈ ਮਾਰਕੀਟ ਜਿੱਥੋਂ ਅਸੀਂ ਲਈ ਸੀ ਮਸ਼ੀਨ ਤੇ ਨਾਲੇ ਲਿਆ ਸੀ ਅਸੀਂ ਫੋਨ, ਤੇ ਹੁਣ ਇਹਨੂੰ ਕਰਾਂਗੇ ਵਾਪਸ। ਪੁੱਛੇਗੀ ਬੀਬਾ ਭੈਣਾਂ ਕਿਉਂ ਵਾਪਸ ਕਰਨਾ, ਤੇ ਇਹ ਸਾਰੀ ਗੱਲਬਾਤ ਕਰਨਗੇ ਜੀ ਪਰਮਜੀਤ ਸਿੰਘ ਜੀ। ਇਹ ਹੈ ਜੀ ਆਈਸਕ੍ਰੀਮ ਬਾਰ, ਇੱਥੋਂ ਹਰ ਇੱਕ ਫਲੇਵਰ ਦੀ ਆਈਸਕ੍ਰੀਮ ਮਿਲ ਜਾਂਦੀ। ਤੇ ਇਹ ਹੈ ਥੋੜ੍ਹੀ ਜਿਹੀ ਰੈਸਟੋਰੈਂਟ ਜਿੱਥੇ ਬੈਠ ਕੇ ਕੌਫੀ ਬ੍ਰੇਕਫਾਸਟ ਕਰਦੇ ਆ ਲੋਕੀ। ਤੇ ਹੁਣ ਅਸੀਂ ਲੈਣ ਚੱਲੇ ਹਾਂ ਜੀ ਪਾਣੀ। ਤੇ ਆਹ ਵਾਲੀ ਜਿਹੜੀ ਗੱਡੀ ਦੇਖਦੇ ਹੋ ਨਾ ਤੁਸੀਂ, ਇਹ ਕੀਰਤ ਮਾਨ ਹੋਣਾਂ ਨੇ ਵੀ ਬਹੁਤ ਚਲਾਈ। ਇਹਦੇ ਵਿੱਚ ਪਾਓ ਇੱਕ ਯੂਰੋ, ਪਰ ਚੱਲਦੀ ਕੋਈ ਨਹੀਂ ਹੈਗੀ, ਰਹਿੰਦੀ ਇੱਦਾਂ ਦੀ। ਇਹਦੇ ਵਿੱਚ ਬੈਠ ਕੇ ਤੁਸੀਂ ਉਹ ਸਪੋਰਟ ਵਾਲੀ ਕਾਰ ਵਾਲੀ ਫੀਲਿੰਗ ਲੈ ਸਕਦੇ ਹੋ। ਉਹਨਾਂ ਦੀ ਦੋਨਾਂ ਦੀ ਫੋਟੋ ਵੀ ਹੈਗੀ ਹੈ। ਤੇ ਆ ਵੀ ਇਹਨਾਂ ਨੇ ਸਜਾਇਆ ਇੱਥੇ ਜਗ੍ਹਾ ਜਗ੍ਹਾ ਤੇ ਤੇ ਫੁੱਲਾਂ ਦੇ ਨਾਲ ਸੋਹਣਾ। ਕਿੰਨੇ ਸੋਹਣੇ ਫੁੱਲ, ਨਕਲੀ ਹੈ ਬਟ ਅਸਲੀ ਕੋਈ ਨਹੀਂ ਹੈਗੇ। ਇਹ ਸਾਰੀਆਂ ਮਾਰਕੀਟਾਂ, ਇੱਧਰ ਬੇਕਰੀ, ਉੱਧਰ ਸਾਡੀ ਗਹਿਣੇ ਗੱਟਿਆਂ ਦੀ ਦੁਕਾਨ ਆ ਗਈ ਹੈ ਨਕਲੀ, ਅਸਲੀ ਵੀ ਹੈਗੇ ਨਾਲ, ਨਕਲੀ ਵਾਲੇ ਵੀ ਹੈਗੇ ਆ, ਪਰ ਅੱਜ ਕੱਲ੍ਹ ਤੇ ਨਕਲੀ ਵੀ ਅਸਲੀ ਵਰਗੇ ਲੱਗਦੇ। ਦੇਖਦੀ ਹਾਂ ਜੇ ਕੋਈ ਮੈਨੂੰ ਵੀ ਪਸੰਦ ਆਉਂਦਾ ਤੇ ਮੈਂ ਵੀ ਇੱਕ ਤੋੜਾ ਲੈ ਹੀ ਲੈਂਦੀ। ਇਹ ਹੈ ਜੀ ਖਾਣ ਪੀਣ ਵਾਲੀ ਦੁਕਾਨ, ਫਰੂਟ, ਤਰ੍ਹਾਂ ਤਰ੍ਹਾਂ ਦੀ ਬੀਅਰ, ਸੇਬ ਦੀ ਵੱਖਰੀ ਵੱਖਰੀ ਵੈਰਾਈਟੀ, ਬੇਕਰੀ ਦਾ ਸਮਾਨ। ਤੇ ਇੱਧਰ ਹੈਗਾ ਉਹ ਫਰੂਟ ਕੱਟ ਕੱਟ ਕੇ ਲੱਗਾ, ਜੇ ਤੁਸੀਂ ਕੱਟ ਕੇ ਕੱਟਿਆ ਲੈਣਾ ਚਾਹੁੰਦੇ ਹੋ ਤੇ ਖਾ ਸਕਦੇ ਹੋ। ਨਿਆਣਿਆਂ ਦਾ ਸਮਾਨ, ਕੌਰਨ ਵਗੈਰਾ ਵਗੈਰਾ।
ਇੱਧਰ ਸਾਰੇ ਨੇ ਜੂਸ, ਤੇ ਮੈਂ ਜੂਸ ਤੇ ਨਹੀਂ ਲਵਾਂਗੇ, ਕੋਈ ਫਲੇਵਰ ਵਾਲਾ ਪਾਣੀ ਲੈ ਲਾਂਗੇ, ਇਹ ਵਾਲਾ। ਇਹਦੇ ਅੰਦਰ ਹਰ ਇੱਕ ਤਰ੍ਹਾਂ ਦੀ ਕਰੋਕਰੀ, ਜਿੱਦਾਂ ਦੇ ਮਰਜ਼ੀ ਤੁਸੀਂ ਕੱਪ, ਗਲਾਸ ਸਭ ਲੈ ਸਕਦੇ। ਦੇਖੋ ਕਿੰਨੇ ਸੋਹਣੇ ਲੱਗੇ ਡੈਕੋਰੇਸ਼ਨ ਵਾਸਤੇ। ਨਵਾਂ ਡਿਜ਼ਾਈਨ ਡਿਸਪਲੇ ਤੇ ਲਾਇਆ ਇਹਨਾਂ ਨੇ ਸਾਰਾ। ਤੇ ਆਹ ਇੱਧਰ ਹੈਗੀ ਹੈ ਜੀ ਫੁੱਲਾਂ ਦੀ ਦੁਕਾਨ, ਸੋਹਣੀ ਜਿਹੀ। ਤੇ ਆਹ ਹੈਗੀ ਇੱਧਰ ਜਲੇਬੀਆਂ ਦੀ ਦੁਕਾਨ, ਇੰਡੀਆ ਦੇ ਜਲੇਬੀਆਂ, ਇਹ ਜਰਮਨ ਦੀਆਂ ਜਲੇਬੀਆਂ ਮਿਲਦੀਆਂ ਇੱਥੇ। ਆਹ ਘੜੀਆਂ ਦੀ ਸ਼ਾਪਿੰਗ ਕਰ ਲਓ ਜੀ, ਪਰਸ, ਕਾਂਟੇ, ਟੋਪਸ। ਮੈਂ ਵੀ ਵੇਖਾਂਗੀ ਜ਼ਰੂਰ। ਅਸੀਂ ਚੱਲੇ ਹਾਂ ਹੁਣ ਅਗਲੇ ਪਾਸੇ ਤੇ ਵੇਖਦੇ ਹਾਂ ਕਿ ਅੱਗੋਂ ਕੀ ਮਿਲਦਾ, ਹਨਾ ਬਿੱਲੂ? ਵੇਖ ਇੱਧਰ ਮੇਰੇ ਵੱਲ, ਹਨਾ?
ਅੱਗੇ ਫੁੱਲਾਂ ਸਬਜ਼ੀਆਂ ਵਾਲੀ ਮਾਰਕੀਟ ਤੇ ਜਾਣਾ ਉੱਥੋਂ।
ਹਾਂ।
ਟਮਾਟਰ ਤੇ ਤਾਜ਼ੀਆਂ ਤੋਰੀਆਂ ਜਿਹੜੀਆਂ ਨੇ ਉਹ ਲਿਆਉਣੀਆਂ ਨੇ ਬੀਜ।
ਹਾਂ।
ਬੂਟੇ ਮੁੱਲ ਲਿਆਉਣੇ ਆ।
ਚਲੋ, ਤੁਹਾਨੂੰ ਵੀ ਦਿਖਾਉਂਦੇ।
ਕਸ਼ਮੀਰੀ ਮਿਰਚਾਂ ਦੇ ਬੂਟੇ ਹੋਰ ਵੇਖਾਂਗੇ, ਖਰਬੂਜਿਆਂ ਦੇ, ਹਦਵਾਣਿਆਂ ਦੇ, ਇੱਕ ਇੱਕ ਦੋ ਦੋ ਬੂਟੇ ਲਿਆਵਾਂਗੇ ਤੇ ਕੱਲ੍ਹ ਫਿਰ ਮੈਨੂੰ ਛੁੱਟੀ ਹੈ, ਕੱਲ੍ਹ ਦਾ ਲਾਵਾਂਗੇ ਇੱਥੇ ਗਾਰਡਨ ਦੇ ਵਿੱਚ, ਨਾਲੇ ਤੁਹਾਨੂੰ ਵੀ ਦਿਖਾਵਾਂਗੇ ਕਿੱਦਾਂ ਲਾਉਂਦੇ ਪਏ ਅਸੀਂ।
ਇੱਕ ਤੇ ਇਦਾਂ ਸੈਲਫੀ ਵਾਲੇ ਮੋਡ ਦੇ ਵਿੱਚ ਜਦੋਂ ਤੁਸੀਂ ਵੀਡੀਓ ਬਣਾਓ ਤੇ ਪਤਾ ਹੀ ਨਹੀਂ ਲੱਗਦਾ ਵੇਖਣਾ ਕਿੱਧਰ ਨੂੰ ਹੈ। ਤੇ ਜੇ ਮੈਂ ਇੱਧਰ ਨੂੰ ਵੇਖਦੀ ਤੇ ਮੈਨੂੰ ਲੱਗਦਾ ਕਿ ਮੈਂ ਭੈਂਗੀ ਹਾਂ, ਤੇ ਜੇ ਮੈਂ ਇੱਧਰ ਨੂੰ ਵੇਖਦੀ ਤੇ ਮੈਨੂੰ ਤਾਂ ਲੱਗਦਾ ਜਿਵੇਂ ਮੈਂ ਕਿੱਧਰ ਨੂੰ ਵੇਖਣ ਡਈ। ਤੇ ਮੈਨੂੰ ਕਹਿੰਦੇ ਇੱਧਰ ਨੂੰ ਵੇਖ। ਸਹੀ ਹੁੰਦੀ ਪਈ ਹੁਣ? ਹੈਂ? ਦੇਖ।
ਫੁੱਲ ਸਾਰੇ ਪਾਸੇ ਤੇ ਲੋਕਾਂ ਨੇ ਪਾਈ ਹੈਗੀ ਆ ਲੁੱਟ ਫੁੱਲਾਂ ਦੀ। ਆਹ ਵਾਲੇ ਫੁੱਲ ਮੇਰੇ ਫੇਵਰੇਟ ਹੈਗੇ ਆ, ਮੈਨੂੰ ਬਹੁਤ ਪਸੰਦ ਹੈ। ਤੇ ਇੱਧਰ ਹੈਗੀਆਂ ਜੀ ਲੱਗੀਆਂ ਸਬਜ਼ੀਆਂ ਤੇ ਅਸੀਂ ਲਵਾਂਗੇ ਹੁਣ ਟਮਾਟਰਾਂ ਦੇ ਬੂਟੇ ਤੇ ਮਿਰਚਾਂ ਵੀ ਲੱਗੀਆਂ ਹੈਗੀਆਂ ਇੱਥੇ, ਹਨਾ। ਇੱਕ ਤੇ ਬੂਟਾ ਟਮਾਟਰ ਬਹੁਤ ਮਹਿੰਗੇ ਲਾਏ ਇਹਨਾਂ ਨੇ, ਬੂਟੇ ਬਹੁਤ ਜ਼ਿਆਦਾ ਮਹਿੰਗੇ ਲਾਏ। ਦੋ ਦੋ ਤਿੰਨ ਤਿੰਨ ਯੂਰੋ ਦਾ ਬੂਟਾ ਲਾਇਆ ਇੱਕ, ਤੇ ਮਿਰਚਾਂ ਦਾ ਵੀ ਲਾਇਆ ਹੈਗਾ ਤਿੰਨ ਯੂਰੋ ਤੇ ਪੰਜਾਹ ਸੈਂਟੀਆਂ ਦਾ। ਇਹ ਲੱਗੀ ਹੈਗੀ ਜ਼ੁਕੀਨੀ ਇੱਕ ਤਰ੍ਹਾਂ ਦੀ ਆਪਣੀ ਇੰਡੀਆ ਤੇ ਤੋਰੀ ਹੁੰਦੀਆਂ। ਤੇ ਆਹ ਲੱਗਾ ਹੈਗਾ ਰਬਾਬਾ, ਇਹਦਾ ਬਣਦਾ ਹੈਗਾ ਕੇਕ ਤੇ ਹੋਰ ਵਨੀਲਾ ਪੁਡਿੰਗ ਵੀ ਬਣਦੀ ਇਹਦੀ, ਇੱਕ ਸੌਸ ਹੁੰਦੀ ਹੈ ਬਹੁਤ ਟੇਸਟੀ। ਹੁਣ ਅਸੀਂ ਚੱਕਾਂਗੇ ਤਿੰਨ ਤਿੰਨ ਚਾਰ ਚਾਰ ਬੂਟੇ ਤੇ ਲਾਵਾਂਗੇ ਜਾ ਕੇ। ਇੱਕ ਆਪਾਂ ਲਵਾਂਗੇ ਟਮਾਟਰ, ਇਹ ਕੀ ਲਿਆ ਮਿਰਚਾਂ ਦਾ, ਲਾਲ ਵਾਲੀ ਮਿਰਚ, ਤੇ ਇੱਕ ਵਾਲੇ ਆ ਲਵਾਂਗੇ ਕਾਕਟੇਲ ਟਮਾਟਰ, ਕਿਉਂਕਿ ਇਹਨਾਂ ਦੇ ਬਣਦਾ ਹੈ ਸਲਾਦ, ਹਨਾ। ਇਹਦੇ ਰੱਖ ਲਓ ਕਾਕਟੇਲ ਦੇ ਤੇ ਦੋ। ਤੇ ਆਹ ਲੱਗੀ ਹੈ ਜੀ ਬੈਂਗਣਾਂ ਦੀ ਪਨੀਰੀ, ਤੇ ਬੈਂਗਣ ਵੀ ਲਾਵਾਂਗੇ ਤੇ ਮੈਂ ਆਪਣੇ ਟੈਰੇਸ ਦੇ ਉੱਪਰ ਲਾਵਾਂਗੀ ਤਿੰਨ ਚਾਰ ਬੂਟੇ ਬੈਂਗਣਾਂ ਦੇ। ਤੇ ਇਹ ਵੀ ਲੱਗੀ ਹੈਗੀ ਇੱਥੇ ਜ਼ੁਕੀਨੀ, ਇਹ ਲੱਗੀ ਹੈਗੀ ਆ ਕੋਈ ਪੀਲੇ ਰੰਗ ਦੀ ਜ਼ੁਕੀਨੀ, ਇਹ ਕੋਈ ਨਹੀਂ ਸਵਾਦ ਹੁੰਦੀ। ਇਹ ਪੀਲੇ ਰੰਗ ਦੀ ਪਾਪਰਿਕਾ, ਤੇ ਇਹ ਵੀ ਲਵਾਂਗੇ ਅਸੀਂ। ਜ਼ਿਆਦਾ ਜ਼ੁਕੀਨੀ ਲਵਾਂਗੇ ਕਿਉਂਕਿ ਜ਼ੁਕੀਨੀ ਕਾਫੀ ਅਸੀਂ ਰਾਇਤਾ ਵੀ ਬਣਾ ਸਕਦੇ ਹਾਂ ਇਹਦਾ ਤੇ ਕੋਫਤੇ ਵੀ ਬਣਾ ਸਕਦੇ ਤੇ ਉੱਦਾਂ ਵੀ ਇਹਨੂੰ ਖਾ ਸਕਦੇ। ਆਪਾਂ ਖੀਰਿਆਂ ਦੇ ਨਾਂ ਵੀ ਰੱਖ ਦਿੱਤੇ ਆ। ਆਹ ਖੀਰੇ ਦਾ ਨਾਮ ਮੈਂ ਰੱਖਿਆ ਖੁਰਕ ਵਾਲਾ ਖੀਰਾ, ਇਹ ਕਿਉਂਕਿ ਜਦੋਂ ਇਹਨੂੰ ਤੋੜੋ ਨਾ ਤੇ ਇਹਦੇ ਦੁਆਲੇ ਲੱਗੇ ਹੁੰਦੇ ਕੰਡੇ ਤੇ ਖੁਰਕ ਹੁੰਦੀ ਹੈ। ਇੱਥੋਂ ਲਵਾਂਗੇ ਜੀ ਆਪਾਂ ਸਲਾਦ ਤਰ੍ਹਾਂ ਤਰ੍ਹਾਂ ਦਾ। ਇਹ ਕਿਹੜਾ ਸਲਾਦ ਹੈਗਾ? ਇਹ ਹੈਗੀ ਹੈ ਜੀ ਡਿੱਲ, ਡਿੱਲ ਵੀ ਲੱਗੀ ਸੀਗੀ, ਡਿੱਲ, ਤਿਲ, ਇਹ ਦਿਲ ਹੈ। ਤੇ ਇਹ ਕੀ ਹੈ ਜੀ? ਇਹ ਹੈ ਜੀ ਗੋਭੀ।
ਇਹ ਮੇਰੇ ਭਰਾ ਦੀ ਇੱਕ ਕੁੜੀ, ਉਹਦਾ ਨਾਮ ਹੀ ਦਿਲ ਹੈ।
ਇਹ ਗੋਭੀ ਹੈ। ਤੇ ਆਹ ਹੈਗੀ ਹੈ ਜੀ ਰੋਟ ਬੀਟ, ਇਹਨੂੰ ਵੀ ਲੈ ਲਓ ਰੋਟ ਬੀਟ, ਕਿ ਜਾਂ ਇੱਦਾਂ ਲਾਵਾਂਗੇ ਰੋਟ ਬੀਟ। ਆਹ ਬਰੋਕਲੀ ਹੈਗੀ, ਬਰੋਕਲੀ ਨਹੀਂ ਲੈਣੀ? ਨਹੀਂ, ਬਰੋਕਲੀ ਨਹੀਂ ਲੈਣੀ ਕਿਉਂਕਿ ਵਿੱਚ ਬਹੁਤ ਜ਼ਿਆਦਾ ਸੁੰਡੀਆਂ ਹੁੰਦੀਆਂ ਬਰੋਕਲੀ ਦੇ ਵਿੱਚ। ਆਹ ਰੋਟ ਕੋਲ ਲੈ ਲਓ, ਰੋਟ ਕੋਲ ਦਾ ਸਲਾਦ ਬਣਦਾ, ਇਹ ਬਣਾਵਾਂਗੇ ਸਲਾਦ ਰੋਟ ਕੋਲ ਦਾ। ਮੈਂ ਲਵਾਂਗੀ ਜੀ ਇਹ ਪਕਚੋਈ, ਜਾਂ ਜਿਹੜੀ ਪਕਚੋਈ ਹੈ ਇਹਦੇ ਵਿੱਚ lots of collagen and calcium ਹੁੰਦਾ ਹੈ, ਇਸ ਲਈ ਇਹਨੂੰ ਮੈਂ ਜ਼ਰੂਰ ਉਗਾਵਾਂਗੀ ਆਪਣੇ ਗਾਰਡਨ ਦੇ ਵਿੱਚ। ਇੱਧਰ ਦੇਖੋ ਜੀ ਕਿੰਨੇ ਸੋਹਣੇ ਕਲਰ ਫੁੱਲਾਂ ਦੇ, ਸੋ ਸ਼ੀਕ।
ਇੱਥੇ ਹਰ ਤਰ੍ਹਾਂ ਦੇ ਬੂਟੇ ਮਿਲ ਜਾਂਦੇ ਆ। ਆਹ ਲਾਈ ਜੀ ਕੀਵੀ। ਦੇਖੀ ਕਿਸੇ ਨੇ ਇਦਾਂ ਦੀ ਰੈੱਡ ਕਲਰ ਵਾਲੀ ਕੀਵੀ ਤੇ ਦੱਸਿਓ। ਉਹ ਜਿਹੜਾ ਸਾਰਾ ਸੀਗਾ ਅੰਦਰਲੇ ਪਾਸੇ ਫੁੱਲ ਲੱਗਣ ਵਾਲੇ, ਤੇ ਇਹ ਜਿਹੜੇ ਸਾਰੇ ਫੁੱਲ ਹੈਗੇ ਇਹ ਬਾਹਰਲੇ ਪਾਸੇ ਲੱਗਣ ਵਾਲੇ ਹੈਗੇ। ਫਰੂਟਾਂ ਦੇ ਬੂਟੇ, ਹਰ ਇੱਕ ਤਰ੍ਹਾਂ ਦਾ ਫਰੂਟ ਤੇ ਬੇਰੀ ਦੇ ਬੂਟੇ, ਹਰ ਇੱਕ ਤਰ੍ਹਾਂ ਦੀ ਬੇਰੀ, ਉਹ ਵੀ ਸਾਰੇ ਮਿਲ ਜਾਂਦੇ। ਇਹ ਸਾਰੀਆਂ ਅਸੀਂ ਲਾਈਆਂ ਹੋਈਆਂ ਆਪਣੇ ਗਾਰਡਨ ਦੇ ਵਿੱਚ। ਇਹ ਹੈ ਜੀ ਰਬਾਬਾ, ਇਹਦਾ ਕੇਕ ਬਣਦਾ। ਇਹ ਸਾਰੇ ਬੂਟੇ ਠੰਡ ਪੈਣ ਕਰਕੇ ਸਾਰੇ ਸੁੱਕ ਗਏ ਇੱਕ ਵਾਰੀ ਦੇ ਬੂਟੇ ਨਾ ਵਿਚਾਰਿਆਂ ਨੂੰ ਹੁਣ ਦੁਬਾਰਾ ਫੇਰ ਲਾਉਣੇ ਪਏ ਲੈਣਗੇ। ਆ ਸਾਰੇ ਵਾਲੇ ਮੇਰੇ ਗਾਰਡਨ ਦੇ ਵਿੱਚ ਲੱਗੇ ਆ, ਲੱਗਣਗੇ ਅੱਗੇ ਤੋਂ ਸਦੀਆਂ ਫਰੂਟ, ਤੇ ਫਿਰ ਮੈਂ ਤੁਹਾਨੂੰ ਦਿਖਾਵਾਂਗੀ। ਤੇ ਉਹ ਤੋਂ ਅੱਗੇ ਸਾਰੇ ਸੇਬਾਂ ਦੇ ਬੂਟੇ, ਆੜੂ,
ਨਾਲੇ ਖਾ ਕੇ ਨਾਲੇ ਦਿਖਾਉਂਦੇ ਰਹਾਂਗੇ ਤੁਹਾਨੂੰ।
ਲੁੱਚੇ, ਸਾਰੇ ਤਰ੍ਹਾਂ ਦੇ ਫੁੱਲ, ਮੇਰੇ ਕਹਿਣ ਦਾ ਮਤਲਬ ਵੀ ਸੇਬਾਂ ਦੇ ਬੂਟੇ ਲੱਗੇ ਆ। ਆਹ ਦੇਖੋ, ਸਾਰੇ ਵੱਖਰੇ ਵੱਖਰੇ ਤਰ੍ਹਾਂ ਦੇ ਸੇਬਾਂ ਦੇ ਬੂਟੇ ਲੱਗੇ ਇੱਧਰ ਸਾਰੇ, ਉਹ ਤੋੜ ਤੱਕ ਸਾਰੇ ਬੂਟੇ ਬੂਟੇ ਆ। ਮੈਂ ਨਹੀਂ ਜਾਣਾ ਹੁਣ ਅੱਗੇ। ਤੇ ਇੱਧਰਲੇ ਪਾਸੇ ਵੀ ਸਾਰੇ ਬੂਟੇ ਬੂਟੇ ਆ। ਆਹ ਵਾਲੇ ਫੁੱਲ ਜਿਹੜੇ ਸਾਰੇ ਬਾਹਰ ਲੱਗਣ ਵਾਲੇ ਹੈਗੇ ਆ, ਤੇ ਉਹ ਜਿਹੜੇ ਸਾਰੇ ਸੀਗੇ ਉਹ ਵੀ ਵੈਸੇ ਬਾਹਰ ਲੱਗਣ ਵਾਲੇ ਆ, ਵੈਸੇ ਉਹਨਾਂ ਨੇ ਅੰਦਰ ਹੀ ਰੱਖੇ ਆ ਜ਼ਿਆਦਾਤਰ। ਇਹ ਜ਼ਿਆਦਾ ਧੁੱਪ 'ਚ ਰਹਿੰਦੇ ਆ ਜ਼ਿਆਦਾ ਇਹ ਵਾਲੇ ਬੂਟੇ ਸਾਰੇ। ਤੇ ਉਧਰਲੇ ਪਾਸੇ ਉਹਨਾਂ ਨੇ ਬਣਾਇਆ ਹੈਗਾ ਗੁਲਾਬਾਂ ਦੇ ਫੁੱਲਾਂ ਦਾ, ਵੱਖਰੇ ਵੱਖਰੇ ਤਰ੍ਹਾਂ ਦੇ ਗੁਲਾਬ, ਖੁਸ਼ਬੂ ਵਾਲੇ, ਸੈਂਟ ਵਾਲੇ, ਸਾਰੇ ਤਰ੍ਹਾਂ ਦਾ ਗੁਲਾਬ ਮਿਲ ਜਾਂਦਾ ਜਿਹੜਾ ਵੀ ਤੁਹਾਨੂੰ ਪਸੰਦ। ਤੇ ਅੱਜ ਦੇ ਮੌਸਮ ਨੇ ਵੀ ਲਾਈਆਂ ਹੈ ਜੀ ਰੌਣਕਾਂ, ਬਹੁਤ ਜ਼ਿਆਦਾ ਸੋਹਣਾ। ਤੇ ਲੋਕੀ ਇੱਦਾਂ ਖਰੀਦ ਰਹੇ ਜਿੱਦਾਂ ਇੱਥੇ ਲੰਗਰ ਲੱਗਾ ਹੁੰਦਾ ਫੁੱਲਾਂ ਦਾ, ਫੁੱਲਾਂ ਬੂਟਿਆਂ ਦਾ। ਇੰਨਾ ਭੀੜ ਭੜੱਕਾ, ਸਾਰੀ ਮਾਰਕੀਟ ਮੇਰੇ ਖਿਆਲ 'ਚ ਲੋਕੀ ਅੱਜ ਹੀ ਆ ਗਏ, ਕਿਉਂਕਿ ਸੋਹਣਾ ਮੌਸਮ ਹੋਣ ਕਰਕੇ ਸਾਰੇ ਲੋਕਾਂ ਨੇ ਇੱਥੇ ਰਸ਼ ਪਾਇਆ। ਅਸੀਂ ਵੀ ਪੂਰੀ ਆਪਣੀ ਜਿਹੜੀ ਟਰਾਲੀ ਸੀਗੀ ਫੁੱਲ ਕਰ ਲਈ। ਮੈਂ ਤੁਹਾਨੂੰ ਦਿਖਾਉਂਗੀ ਲਾਸਟ ਵਿੱਚ ਕਿ ਅਸੀਂ ਕੀ ਕੀ ਖਰੀਦਿਆ। ਐਡੀ ਵੱਡੀ ਮਾਰਕੀਟ ਦੇ ਵਿੱਚ ਮੇਰਾ ਘਰ ਵਾਲਾ ਹੀ ਗਵਾ ਜਾਂਦਾ, ਮੈਨੂੰ ਲੱਭਣਾ ਪੈਂਦਾ ਕੀ ਆ ਉੱਥੇ।
ਐ ਮੈਂ ਲੈਣਾ ਸੀ ਮੰਡਾ ਖਰੋਟਾਂ ਦਾ ਬੂਟਾ।
ਇਹ ਲੱਗਾ ਹੈ ਜੀ ਖਰੋਟਾਂ ਵਾਲਾ ਬੂਟਾ ਨਹੀਂ ਹੈਗਾ, ਇਹ ਹੈਗਾ ਜੀ ਬਦਾਮਾਂ ਦਾ ਬੂਟਾ। ਇਹ ਬਦਾਮ, ਅਖਰੋਟ, ਇਹ ਵੱਖਰੇ ਵੱਖਰੇ ਤਰ੍ਹਾਂ ਦੇ ਆੜੂ ਸਭ ਮਿਲ ਜਾਣਗੇ ਇੱਥੇ। ਲੱਗ ਰਿਹਾ ਪਾਣੀ, ਤੇ ਪਾਣੀ ਇਦਾਂ ਵਿੱਚ ਪੈ ਰਿਹਾ ਜਿੱਦਾਂ ਬਾਰਿਸ਼ ਹੁੰਦੀ ਪਈ ਨਾ, ਪਿੱਛੋਂ ਆ ਜਾਂਦਾ ਪਾਣੀ। ਆਪਾਂ ਸੋਚ ਰਹੇ ਹਾਂ ਬਦਾਮਾਂ ਦਾ ਬੂਟਾ ਲੈ ਲਈਏ, ਪਰ ਅਸੀਂ ਸੋਚਦੇ ਪਏ ਕਿ ਇਹਨਾਂ ਨੂੰ ਗੱਡੀ ਦੇ ਵਿੱਚ ਰੱਖਾਂਗੇ ਕਿੱਦਾਂ, ਹਨਾ ਬਿੱਲੇ? ਬਹੁਤ ਵੱਡਾ ਉੱਪਰ ਤੱਕ ਹੈ, ਲੱਗਾ ਵੀ ਸਸਤਾ ਹੀ ਹੈ, ਇੰਨਾ ਮਹਿੰਗਾ ਕੋਈ ਨਹੀਂ ਲੱਗਾ। ਕਿੰਨੇ ਦਾ ਲੱਗਾ?
ਤੀਹ ਯੂਰੋ ਦਾ ਲੱਗਾ ਹੈ।
ਹਾਂ,
ਤੇ ਜੇ ਕੋਈ ਤਿੰਨ ਕਿਲੋ ਬਦਾਮ ਲੱਗ ਗਏ ਤੇ ਤੀਹ ਯੂਰੋ ਨਿਕਲ ਜਾਣ, ਹੋ ਜਾਣੇ ਸਾਡੇ ਪੂਰੇ।
ਹਾਂ,
ਤੇ ਕਰਦੇ ਪਏ ਆ ਸਲਾਹ।
ਪਰ ਗੱਡੀ ਦੇ ਵਿੱਚ ਰੱਖਣ ਦੀ ਪ੍ਰੋਬਲਮ ਹੈ ਨਾ, ਗੱਡੀ ਦੇ ਵਿੱਚ ਆਏਗਾ ਕਿੱਦਾਂ ਐਡਾ ਵੱਡਾ ਬਦਾਮਾਂ ਦਾ ਬੂਟਾ? ਬਹੁਤ ਸੋਹਣਾ ਲੱਗਾ ਹੈਗਾ। ਚਲੋ ਬਦਾਮ ਵੀ ਘਰ ਦੇ ਹੋ ਜਾਣਗੇ, ਸੇਬ ਵੀ ਘਰ ਦੇ ਹੋ ਜਾਣਗੇ, ਤੇ ਫਿਰ ਅਸੀਂ ਖਾਇਆ ਕਰਾਂਗੇ ਬਦਾਮ। ਹਾਂਜੀ, ਲੈਣਾ ਫਿਰ ਬੂਟਾ?
ਲੈ ਲੈਣਾ, ਬੂਟਾ ਤਾਂ ਕਾਫੀ ਵੱਡਾ ਹੈ ਵੀ। ਅਗਲੇ ਸਾਲ ਮੇਰੇ ਖਿਆਲ 'ਚ ਜੇ ਠੰਡ ਨਾਲ ਨਾ ਖਰਾਬ ਹੋਇਆ ਤੇ ਇੱਕ ਤਿੰਨ ਚਾਰ ਕਿਲੋ ਲੱਥ ਹੀ ਆਣਗੇ। ਲੱਗੇ ਤੇ ਹੁਣ ਵੀ ਨੇ ਇਹਨੂੰ, ਨਿੱਕੇ ਨਿੱਕੇ ਲੱਗੇ ਨੇ, ਫੁੱਲ ਜਿਹੇ ਲੱਗੇ ਨੇ।
ਲੱਗਣ ਦੇ ਫੁੱਲ ਤੇ ਲੱਗਣ ਦੇ ਹਨਾ, ਪਰ ਪ੍ਰੋਬਲਮ ਇਹ ਹੈ ਕਿ ਰੱਖਾਂਗੇ ਕਿੱਦਾਂ ਇਹਨੂੰ ਇੰਨਾ ਵੱਡੇ ਨੂੰ ਗੱਡੀ ਦੇ ਵਿੱਚ ਹਨਾ।
ਹੂੰ
ਆਹ ਲੱਗਾ ਇੱਕ ਬਦਾਮ ਲੱਗਾ।
ਨਹੀਂ ਆ ਜਾਏਗਾ, ਅਗਲੀ ਸੀਟ ਲੰਮੀ ਪਾ ਲਾਂਗੇ ਤੇ ਪਿੱਛੇ।
ਚਲੋ ਇੱਕ ਤੇ ਖਾਵਾਂਗੇ ਬਦਾਮ ਹਨਾ। ਚਲੀਏ, ਚਲੋ ਚੱਕ ਲਿਆ ਬਈ ਬੂਟਾ ਬਦਾਮਾਂ ਦਾ।
ਚਲੋ ਆ ਜਾਓ, ਲੈ ਚੱਲੀਏ ਫਿਰ ਘਰ। ਪੈਸੇ ਦੇ ਦਿਓ, ਲੈ ਲਓ ਬੂਟਾ ਘਰ।
ਸਹੀ ਗੱਲ, ਬਦਾਮ ਹੋ ਗਏ ਤੇ ਫਿਰ ਅਸੀਂ ਅਗਲੇ ਸਾਲ ਇੰਡੀਆ ਵੀ ਲੈ ਕੇ ਆਵਾਂਗੇ। ਇੱਧਰ ਵੀ ਸਾਰੇ ਖਿੜੇ ਨੇ ਸੋਹਣੇ ਸੋਹਣੇ ਫੁੱਲ। ਇਹ ਜਿਹੜੇ ਸਾਰੇ ਖਿੜੇ ਹੈਗੇ ਆ। ਆਹ ਲੱਗੇ ਆ ਜੀ ਗੁਲਾਬ, ਏਦਾਂ ਗੁਲਾਬ ਲੱਗੇ ਹੈਗੇ ਗੁੱਛਿਆਂ ਦੇ ਵਿੱਚ, ਕਿੰਨੇ ਸੋਹਣੇ ਲੱਗੇ ਆ। ਆਹ ਲੱਗੇ ਓਲਿਵ ਦਾ ਬੂਟਾ। ਤੇ ਵੇਖੋ ਅੱਜ ਤਾਂ ਮਾਰਕੀਟ ਦੇ ਵਿੱਚ ਕਿੱਦਾਂ ਚਹਿਲ ਪਹਿਲ ਹੋ ਰਹੀ, ਲੋਕੀ ਮੈਂ ਕਹਿੰਦੀ ਏਦਾਂ ਲੁੱਟ ਪਈ ਜਿੱਦਾਂ ਕਦੇ ਫ੍ਰੀ 'ਚ ਪ੍ਰਸ਼ਾਦ ਮਿਲਣ ਮਿਲਣ ਡਿਆ ਹੋਵੇ। ਤੇ ਆ ਜੀ ਮਾਰਕੀਟ ਦੇ ਬਾਹਰ ਦਾ ਨਜ਼ਾਰਾ ਵੇਖੋ। ਤੇ ਆਹ ਵਾਲੀ ਸੀਗੀ ਉਹ ਮਾਰਕੀਟ ਜਿਹਦੇ ਵਿੱਚੋਂ ਖਰੀਦਿਆ ਸੀ ਸਮਾਨ। ਜਨਾਬ ਨੇ ਲੱਦ ਲਈ ਹੈ ਜੀ ਰੇਹੜੀ ਫੁੱਲਾਂ ਦੇ ਨਾਲ, ਤੇ ਤੁਹਾਨੂੰ ਦਿਖਾਉਣੀ ਆ ਹੁਣ ਮੈਂ ਇਹ ਕਿੰਨੀ ਕੀਮਤ ਇਹਨਾਂ ਦੀ ਆਈ ਹੈ। ਤੇ ਆਹ ਵਾਲਾ ਸੀਗਾ ਸਾਡਾ ਸਾਰਾ ਸਮਾਨ, ਜਿਹਦੇ ਵਿੱਚ ਸੀਗੀਆਂ ਮਿਰਚਾਂ ਲਾਲ, ਪੀਲੀਆਂ, ਸਲਾਦ, ਹੋਰ ਹੋਰ ਕੀ ਸੀਗਾ, ਟਮਾਟਰ, ਖਰਬੂਜੇ, ਦਵਾਣੇ, ਬਦਾਮ, ਤੇ ਹੋਰ ਵੀ ਇੱਕ ਨਵੇਂ ਤਰ੍ਹਾਂ ਦਾ ਫਰੂਟ ਸੀਗਾ ਜੇ ਲੱਗਿਆ, ਮੈਂ ਤੁਹਾਨੂੰ ਦਿਖਾਉਂਗੀ। ਵੇਖੋ ਜੀ, ਤੇ ਭਰ ਲਈ ਆ ਰੇਹੜੀ। ਤੇ ਇਹ ਕੋਈ ਸਮਾਨ ਆਇਆ ਹੈਗਾ ਸਾਰਾ ਇੱਕ ਸੌ ਤੇ ਦਸ ਯੂਰੋ ਦਾ, ਵੇਖ ਲਓ। ਤੇ ਹੁਣ ਇਹਨੂੰ ਸਾਰੇ ਨੂੰ ਅਸੀਂ ਭਰ ਦਵਾਂਗੇ ਆਪਣੇ ਗਾਰਡਨ ਨੂੰ ਇਹਨਾਂ ਦੇ ਨਾਲ। ਆਹ ਵਾਲੇ ਮੈਂ ਦੇਖੇ ਨਵੇਂ ਤਰੀਕੇ ਦੇ ਟਮਾਟਰ, ਵੇਖੋ, ਇਹ ਗੁੱਛਿਆਂ ਦੇ ਵਿੱਚ ਲੱਗਣਗੇ। ਹੁਣ ਅਸੀਂ ਵੱਖਰੇ ਵੱਖਰੇ ਤਰੀਕੇ ਨਾਲ ਲਾਵਾਂਗੇ, ਕੁਝ ਲੱਗਣਗੀਆਂ ਬਾਹਰ ਤੇ ਕੁਝ ਲੱਗਣਗੀਆਂ ਸ਼ੈੱਡ ਦੇ ਅੰਦਰ। ਟਮਾਟਰ ਅਸੀਂ ਸਾਰੇ ਲਾਵਾਂਗੇ ਸ਼ੈੱਡ ਦੇ ਅੰਦਰ, ਕਿਉਂਕਿ ਬਹੁਤ ਜ਼ਿਆਦਾ ਠੰਡ ਹੋ ਜਾਂਦੀ ਤੇ ਉਹਦੇ ਕਾਰਨ ਜਿਹੜੇ ਟਮਾਟਰ ਜਦੋਂ ਲੱਗਣ ਲੱਗਦੇ ਉਦੋਂ ਸੁੱਕ ਜਾਂਦੇ, ਸਾਰੇ ਖਰਾਬ ਹੋ ਜਾਂਦੇ। ਤੇ ਆਹ ਭਰ ਲਈ ਅਸੀਂ ਗੱਡੀ ਆਪਣੀ, ਦੇਖ ਲਓ ਗੱਡੀ ਭਰ ਗਈ, ਹਰੀ ਹਰੀ ਹੋ ਗਈ ਗੱਡੀ, ਕਾਲੀ ਕਾਲੀ ਗੱਡੀ ਤੇ ਹਰੀ ਹਰੀ ਸਬਜ਼ੀ। ਤੇ ਹੁਣ ਲੱਗੀ ਸਾਨੂੰ ਭੁੱਖ ਤੇ ਅਸੀਂ ਕੁਝ ਖਾਵਾਂਗੇ ਹੁਣ ਅੱਗੇ ਜਾ ਕੇ। ਤੇ ਮੈਂ ਪੂਰੀ ਤਰ੍ਹਾਂ ਘਿਰ ਚੁੱਕੀ ਹਾਂ ਬੂਟਿਆਂ ਦੇ ਨਾਲ, ਸੋਹਣਿਆਂ ਸੋਹਣਿਆਂ ਦੇ ਨਾਲ, ਤੇ ਗਰਮੀ ਦੇ ਮੌਸਮ ਵਿੱਚ ਠੰਡੀ ਠੰਡੀ ਹਵਾ ਦੇ ਰਹੇ। ਤੇ ਲੱਗ ਗਈ ਹੈ ਸਾਨੂੰ ਭੁੱਖ ਹੁਣ, ਤੇ ਅਸੀਂ ਜਾਵਾਂਗੇ ਹੁਣ ਇੱਥੇ ਲਾਗੇ ਹੈਗੀ ਹੈ ਇਕੇਆ ਮਾਰਕੀਟ ਹੈਗੀ ਹੈ, ਜਿਹਦੇ ਵਿੱਚ ਬੈੱਡ ਵਗੈਰਾ ਸਾਰੇ ਕੁਛ, ਸੋਫੇ ਵਗੈਰਾ ਮਿਲ ਜਾਂਦੇ।
ਇਕੀਆ।
ਉਹਦੇ ਅੰਦਰ ਇੱਕ ਰੈਸਟੋਰੈਂਟ ਵੀ ਬਣਿਆ ਵਾ, ਤੇ ਦੇਖਦੇ ਹਾਂ ਉੱਥੇ ਖਾਣ ਲਈ ਸਾਨੂੰ ਕੀ ਮਿਲਦਾ ਹੈਗਾ ਤੇ ਤੁਹਾਨੂੰ ਵੀ ਦਿਖਾਵਾਂਗੇ ਫਿਰ, ਤੇ ਸਾਡੇ ਨਾਲ ਹੀ ਰਹੋ। ਅੱਛਾ, ਤੇ ਅਸੀਂ ਪਹੁੰਚ ਗਏ ਹਾਂ ਹੁਣ ਜੀ ਇਕੇਆ ਦੇ ਅੰਦਰ, ਤੇ ਅਸੀਂ ਕਰ ਰਹੇ ਹਾਂ ਇੱਥੇ ਗੈਰੇਜ ਦੇ ਨੀਚੇ ਗੱਡੀ।
ਹੁਣ ਤੁਸੀਂ ਗੈਰਜ ਗੈਰਜ ਦੇ ਵਿੱਚ ਬੂਟੇ ਲੱਗੇ ਨੇ ਵੀ ਕਿੱਥੇ ਲੱਗੇ ਨੇ, ਤੇ ਸਾਡੀ ਗੱਡੀ 'ਚ ਪਏ।
ਆਹੋ, ਗੈਰੇਜ ਦੇ ਅੰਦਰ ਅਸੀਂ ਐਂਟਰ ਕਰ ਰਹੇ। ਗਰਮੀ ਦੇ ਨਾਲ ਤੇ ਮੱਤ ਵੱਜੀ ਪਈ ਅੱਜ ਹਨਾ। ਸਾਡੇ ਵੇਖ ਲਓ ਇੰਡੀਆ ਦੇ ਵਿੱਚ ਕਿੰਨੀ ਗਰਮੀ ਹੁੰਦੀ, ਪੈਂਤੀ ਪੈਂਤੀ ਚਾਲੀ ਚਾਲੀ ਤੱਕ ਟੈਂਪਰੇਚਰ ਇੰਨਾ ਹੁੰਦਾ। ਇੱਥੇ ਤੀਹ ਡਿਗਰੀ ਦੇ ਵਿੱਚ ਭੂਤਨੀ ਘੁੰਮੀ ਪਈ ਸਾਰਿਆਂ ਦੀ।
ਸਤਾਈ ਡਿਗਰੀ।
ਸਤਾਈ ਡਿਗਰੀ ਦੇ ਤਕਰੀਬਨ ਤੱਕ ਹੋ ਹੀ ਜਾਂਦਾ, ਤੀਹ ਤੱਕ ਤੇ ਪਹੁੰਚ ਹੀ ਜਾਂਦਾ। ਬਹੁਤ ਜ਼ਿਆਦਾ ਗਰਮੀ ਆ। ਇਹ ਹੈ ਜੀ ਇਕੇਆ ਮਾਰਕੀਟ। ਤੇ ਇੱਧਰਲੀ ਸਾਈਡ ਤੇ ਉਹਨਾਂ ਨੇ ਬੱਚਿਆਂ ਦਾ ਵੀ ਬਣਾਇਆ ਖੇਡਣ ਦਾ, ਕਿ ਜੇ ਮਾਂ ਪਿਓ ਨੇ ਸ਼ਾਪਿੰਗ ਕਰਨ ਜਾਣਾ ਤੇ ਬੱਚਿਆਂ ਨੂੰ ਇੱਥੇ ਜਮ੍ਹਾਂ ਕਰਾ ਦਿਓ ਤੇ ਤੁਸੀਂ ਇਹ ਆਪਣੇ ਮਨਪਸੰਦ ਦੀ ਸ਼ਾਪਿੰਗ ਕਰ ਸਕਦੇ ਹੈਗੇ, ਤੇ ਬੱਚੇ ਆਪਣੇ ਮਨਪਸੰਦ ਨਾਲ ਥੱਲੇ ਉੱਥੇ ਖੇਡ ਸਕਦੇ ਹੈਗੇ। ਟਾਈਮ ਹੁੰਦਾ ਇੱਕ ਦੋ ਘੰਟੇ ਲਈ ਤੁਸੀਂ ਬੱਚਿਆਂ ਨੂੰ ਛੱਡ ਸਕਦੇ ਇੱਥੇ, ਤੇ ਬੱਚੇ ਵੀ ਬਹੁਤ ਖੁਸ਼ ਹੁੰਦੇ। ਤੇ ਇਹ ਹੈਗਾ ਜੀ ਉੱਪਰ ਨੂੰ ਰੈਸਟੋਰੈਂਟ। ਤੇ ਖੁਸ਼ਬੂ ਆ ਰਹੀ ਰੈਸਟੋਰੈਂਟ ਦੇ ਵਿੱਚੋਂ ਤੇ ਬੜੀ ਭੁੱਖ ਲੱਗੀ ਮੈਨੂੰ ਹੁਣ। ਆਹ ਰੈਸਟੋਰੈਂਟ ਹੈ ਇੱਧਰ, ਵੇਖਦੇ ਹਾਂ ਕੀ ਕੀ ਮਿਲਦਾ ਖਾਣ ਲਈ। ਮੈਂ ਲਵਾਂਗੀ ਇੱਕ ਪੁਡਿੰਗ ਆਪਣੇ ਲਈ, ਤੁਸੀਂ ਕੀ ਲਓਗੇ?
ਵੱਖੋ ਵੱਖ ਲੈਣੇ, ਫਿਰ ਥੋੜ੍ਹਾ ਥੋੜ੍ਹਾ ਖਾਵਾਂਗੇ ਸਾਰੇ ਸਾਥ।
ਤੁਸੀਂ ਲਓਗੇ ਕੇਕ। ਲੈਣੇ ਲਿਆ ਇਹ ਮੀਟ ਤੇ ਨਾਲ ਹੈਗੇ ਤੇ ਮਟਰ ਤੇ ਨਾਲ ਹੈਗੇ ਫਰਾਈਜ਼।
ਤੇ ਮੈਂ ਲਿਆ ਹੈਗਾ ਇਹ ਵਾਲਾ ਮੀਟ ਮੀਟ ਬਾਲ ਤੇ ਨਾਲ ਅਸੀਂ ਲਿਆ ਏ ਸ਼ਪਾਗਲ ਸੂਪ, ਤੇ ਉਹਦੇ ਵਿੱਚ ਪਾਵਾਂਗੇ ਅਸੀਂ ਥੋੜ੍ਹੇ ਜਿਹੇ ਬ੍ਰੈਡ ਤੇ ਨਾਲ ਪਾਵਾਂਗੇ ਗ੍ਰੀਨ ਗ੍ਰੀਨ ਧਨੀਆ ਇੱਥੇ ਦਾ ਸ਼ਨਿਟਲੌ। ਇਹ ਬਦਾਮਾਂ ਵਾਲਾ ਕੇਕ ਹੈਗਾ, ਇਹ ਕੀਰਤ ਮਾਨ ਹੋਣੀ ਬਹੁਤ ਖਾਂਦੇ ਹੈਗੇ, ਬਹੁਤ ਪਸੰਦ ਉਹਨਾਂ ਨੂੰ। ਤੇ ਨਾਲ ਲੱਗੀ ਹੈਗੀ ਇੱਧਰ ਡਰਿੰਕ, ਜਿਹੜੀ ਤੁਸੀਂ ਵੀ ਪੀਣਾ ਚਾਹੁੰਦੇ ਹੋ ਪੀਓ। ਆਹ ਵਾਲੀ ਹੈ ਜੀ ਮੇਰੀ ਪਲੇਟ, ਜਿਹਦੇ ਵਿੱਚ ਮੈਨੂੰ ਮਿਲਿਆ ਹੈਗਾ ਮੀਟ ਦਾ ਪੀਸ ਤੇ ਇਹ ਜਿਹੜੀ ਹੈਗੀ ਹੈ ਖੁੰਬਾਂ ਵਾਲੀ ਸੌਸ ਬਣਾਈ ਨਾਲ ਇਹਨਾਂ ਨੇ। ਤੇ ਆਹ ਵਾਲੀ ਹੈਗੀ ਹੈ ਪੁਡਿੰਗ ਵਿਦ ਜੈਲੇਟਿਨ। ਇਹ ਸੂਪ ਪਰਮਜੀਤ ਨੇ ਲਿਆ ਤੇ ਨਾਲ ਇਹ ਸਲਾਦ ਹੈ ਤੇ ਨਾਲ ਇਹ ਮੀਟ ਬਾਲ ਹੈ। ਤੇ ਇਹ ਵਾਲਾ ਚਾਕਲੇਟ ਕੇਕ ਉਹਨਾਂ ਪਰਮਜੀਤ ਨੇ ਲਿਆ ਤੇ ਨਾਲ ਡਰਿੰਕ ਲਈ ਹੈਗੀ ਮੈਂ ਐਪਲ ਦੀ, ਨਾਲ ਲਈ ਹੈਗੀ ਹੈ ਕੌਫੀ। ਤੁਹਾਨੂੰ ਖਾ ਕੇ ਦੱਸਾਂਗੇ ਹੁਣ ਜੀ। ਮੇਰੀ ਪਲੇਟ ਹੈਗੀ ਹੈ ਆਹ ਵਾਲੀ ਤੇ ਮੈਂ ਥੋੜ੍ਹਾ ਟਰਾਈ ਕਰਦੀ ਹਾਂ ਪਹਿਲਾਂ ਕਿੱਦਾਂ ਦਾ ਟੇਸਟ ਹੈ।
ਅਟੈਕ ਔਨ ਫੂਡ। ਮੈਂ ਸੂਪੇ ਦਾ ਕਰਾਂਗਾ ਵੀ ਟੇਸਟ ਕੀ ਹੈ, ਇਹਦਾ ਟੇਸਟ ਕਿੱਦਾਂ ਦਾ ਹੈ।
ਸਹੀ ਗੱਲ। ਹੂੰ, ਠੀਕ ਆ। ਹੂੰ,
ਸੂਪਾ ਵੀ ਟੇਸਟ ਹੈ।
ਥੋੜ੍ਹਾ ਉੱਚੀ ਬੋਲਣਾ ਮਾੜਾ।
ਸੂਪੇ ਦਾ ਵੀ ਕਾਫੀ ਟੇਸਟ ਹੈ, ਸਵਾਦ ਹੈ ਮਤਲਬ ਸੂਪ ਵੀ।
ਬਹੁਤ ਭੁੱਖ ਲੱਗੀ।
ਹੁਣ ਹੁਣ ਮੈਂ ਤੁਹਾਨੂੰ ਲੱਡੂ ਖਾ ਕੇ ਦਿਖਾਵਾਂ ਵੀ ਇਹਨਾਂ ਦਾ ਕੀ ਟੇਸਟ ਹੈ।
ਲੱਡੂ ਨਹੀਂ ਹੈਗਾ।
ਕਬਾਬ। ਇਹ ਤਾਂ ਵੀ ਚੰਗਾ ਟੇਸਟ, ਜਿਵੇਂ ਆਪਾਂ ਵੇਸਣ ਦੀ ਰੋਟੀ ਬਣਾਉਂਦੇ ਨੇ ਪਕੌੜੇ ਤੇ ਵੇਸਣ ਨੂੰ ਘੁੱਟਿਆ ਜਿਹਾ ਹੋਵੇ ਸਾਰਾ ਨਾ।
ਇਹ ਬਾਤ ਕਰਨੀ ਹੁੰਦੀ ਹੈ।
ਚੱਲ
ਇਹ ਵੈਜੀਟੇਰੀਅਨ ਹੈ, ਵੈਜੀਟੇਬਲ ਵੈਜੀਟੇਬਲਸ ਬਾਲ ਟੇਸਟੀ ਹੈ।
ਕਾਫੀ ਸਵਾਦ ਹੈ, ਮਜ਼ਾ ਆਇਆ ਆਉਂਦਾ ਪਿਆ ਖਾਣ ਦਾ।
ਭੁੱਖ ਬਹੁਤ ਜ਼ਿਆਦਾ ਲੱਗੀ ਤੇ ਫਟਾਫਟ ਹੀ ਖਾਈ ਜਾਂਦੇ ਹਾਂ।
ਤੇ ਮੈਂ ਪਲੇਟ ਕਰ ਦਿੱਤੀ ਆਪਣੀ ਚੱਟ, ਦੇਖੋ ਸਾਰੀ ਚੱਟ ਮੈਂ ਕਰ ਦਿੱਤੀ। ਤੇ ਹੁਣ ਮੈਂ ਖਾਵਾਂਗੀ ਆਹ ਵਾਲੀ ਡੈਜ਼ਰਟ, ਦੇਖਦੀ ਹਾਂ ਕਿੱਦਾਂ ਦਾ ਟੇਸਟ ਇਹਦਾ। ਪਰਮਜੀਤ ਵੀ ਹੁਣ ਖਾ ਕੇ ਦੱਸਣਗੇ ਕਿ ਇਹਨਾਂ ਦਾ ਕੇਕ ਦਾ ਸਵਾਦ ਕਿੱਦਾਂ ਦਾ।
ਹਾਂਜੀ, ਖਾਂਦੇ ਹਾਂ ਹੁਣ, ਦੇਖਦੇ ਹਾਂ, ਟੇਸਟ ਕਰਕੇ ਦੱਸਦੇ ਹਾਂ ਤੁਹਾਨੂੰ। ਇਹ ਤੇ ਗੂੰਦ ਵਰਗਾ ਲੱਗਦਾ ਪਿਆ ਕੰਮ। ਪਰ ਸਵਾਦ ਮੈਂ ਮਿੱਠਾ ਘੱਟ ਖਾਂਦਾ ਵਾਂ ਤੇ ਮੈਨੂੰ ਕੋਈ ਨਹੀਂ ਸਵਾਦ ਲੱਗਾ। ਇਹ ਮਿੱਠਾ ਬਹੁਤ ਜ਼ਿਆਦਾ ਇਹਦੇ 'ਚ ਟੇਸਟ ਹੈ, ਜਿਹੜੇ ਬੰਦੇ ਖਾਣ ਦੇ ਸ਼ੌਕੀਨ ਨੇ ਮਿੱਠਾ, ਉਹਨਾਂ ਵਾਸਤੇ ਬਹੁਤ ਟੇਸਟੀ।
ਹਾਂ, ਨਹੀਂ ਖਾਣਾ ਫਿਰ ਹੁਣ।
ਥੋੜ੍ਹਾ ਜਿਹਾ ਤੂੰ ਖਾ ਲਾ, ਥੋੜ੍ਹਾ ਜਿਹਾ ਮੈਂ ਖਾ ਲਾਂ, ਕਿੰਨਾ ਨਿੱਕਾ ਜਿਹਾ ਨਿੱਕਾ ਜਿਹਾ ਪੀਸ।
ਮੈਂ ਤੇ ਕੋਈ ਨਹੀਂ ਖਾਣਾ ਇੰਨਾ, ਮੇਰਾ ਤਾਂ ਫੁੱਲ ਹੋ ਗਿਆ ਪੇਟ ਹੁਣ।
ਤੇ ਚਲੋ ਲਾਟੇ ਤੇ ਪੀਂਦੇ ਹਾਂ।
ਓਕੇ। ਤੇ ਆਹ ਸੀਗਾ ਸਾਰਾ ਰੈਸਟੋਰੈਂਟ, ਇੱਥੇ ਬੈਠ ਕੇ ਲੋਕੀ ਖਾਂਦੇ, ਕਿਉਂਕਿ ਹੁਣ ਸੀਗਾ ਮਿਡ ਦਾ ਟਾਈਮ, ਮਿਡ ਡੇ ਦਾ ਸੀਗਾ ਤੇ ਰਸ਼ ਘੱਟ ਸੀਗਾ। ਸ਼ਾਮ ਤੱਕ ਦੇਖਿਓ, ਇੱਥੇ ਪੰਜ ਵਜੇ ਨੂੰ ਇੱਥੇ ਬੈਠਣ ਲਈ ਕਿਤੇ ਜਗ੍ਹਾ ਨਹੀਂ ਮਿਲਣੀ ਹੈਗੀ। ਹੁਣ ਤੇ ਸਾਡੇ ਵਰਗੇ ਭੁੱਖੜ ਬੰਦੇ ਇਸ ਟਾਈਮ ਦੇ ਵਿੱਚ ਆਉਂਦੇ ਆ। ਆਹ ਵਾਲਾ ਸੈਕਸ਼ਨ ਮੇਰਾ ਫੇਵਰਟ, ਕਿਉਂਕਿ ਇੱਥੇ ਬਹੁਤ ਹੀ ਖੁਸ਼ਬੂਦਾਰ ਮੋਮਬੱਤੀਆਂ ਹੁੰਦੀਆਂ। ਇੱਕ ਐਲੋਵੀਰਾ ਵੀ ਲੱਗਾ, ਪਰ ਕਿਸੇ ਕੰਮ ਦਾ ਨਹੀਂ ਹੁੰਦਾ ਐਲੋਵੀਰਾ, ਇਹ ਦੋ ਦਿਨਾਂ ਦੇ ਵਿੱਚ ਹੀ ਖਰਾਬ ਹੋ ਜਾਂਦਾ। ਆਹ ਸਾਰੇ ਨਕਲੀ ਫੁੱਲ ਲੱਗੇ ਇੱਧਰ, ਤੇ ਇੱਧਰ ਸਾਰੀਆਂ ਲੱਗੀਆਂ ਹੋਈਆਂ ਟਰਾਸੇ ਵਾਲੀਆਂ ਕੁਰਸੀਆਂ, ਟੈਰਸ ਤੇ ਬੈਠਣ ਵਾਲੀਆਂ ਸਾਰੀਆਂ। ਆਹ ਦੇਖੋ ਜੀ, ਏਡੀ ਵੱਡੀ ਲਿਫਟ ਹੈਗੀ ਆ ਤੇ ਇੱਥੇ ਲਿਫਟ ਦੇ ਵਿੱਚ ਬਣ ਕੇ ਮੈਨੂੰ ਇੱਕ ਗਾਣਾ ਯਾਦ ਆ ਰਿਹਾ। ਕਿਹੜਾ? ਹਮ ਤੁਮ ਕਮਰੇ ਮੇਂ ਬੰਦ ਹੋ ਔਰ ਚਾਬੀ ਖੋ ਜਾਏ, ਖੁੱਲ ਜਾ, ਸੇਮ ਸੇਮ, ਚਾਬੀ ਤੇ ਖੋਈ ਨਹੀਂ।
ਤੇ ਕਮਰਾ ਤਾਂ ਖੁੱਲ ਜਾਏਗਾ ਅਭੀ, ਚਾਬੀ ਨਹੀਂ ਖੋਈ, ਦੇਖੋ ਚਾਬੀ ਨਹੀਂ ਖੋਈ।
ਆਹ ਚੀਜ਼ ਦਾ ਮੈਂ ਕਰ ਰਹੀ ਸੀ ਸਵੇਰ ਤੋਂ ਇੰਤਜ਼ਾਰ, ਤੇ ਦੇਖੋ ਮੈਂ ਵੜ ਗਈ ਹਾਂ ਹੁਣ ਟਿਊਲਿਪ ਦੇ ਬਾਗ ਦੇ ਅੰਦਰ। ਤੇ ਟਿਊਲਿਪ ਤੇ ਟਿਊਲਿਪ ਦੇ ਇੰਨੇ ਸੋਹਣੇ ਫੁੱਲ ਖਿੜੇ ਐ, ਇੰਨੇ ਸੋਹਣੇ ਫੁੱਲ ਖਿੜੇ ਐ, ਬਹੁਤ ਹੀ ਸੋਹਣੇ ਲੱਗ ਰਹੇ। ਦੇਖੋ ਤੁਸੀਂ, ਇਹਦਾ ਮੈਂ ਸਵੇਰ ਤੋਂ ਇੰਤਜ਼ਾਰ ਕਰ ਰਹੀ ਸੀ। ਮੈਂ ਕਹਿੰਦੀ ਸੀ ਪਰਮਜੀਤ ਨੂੰ, ਚਲੋ ਮੈਨੂੰ ਲੈ ਜਾਓ ਉੱਥੇ, ਮੈਨੂੰ ਲੈ ਜਾਓ, ਮੈਨੂੰ ਲੈ ਜਾਓ। ਤੇ ਆਖਿਰਕਾਰ ਆ ਹੀ ਗਈ ਮੈਂ ਇਹਨਾਂ ਦੇ ਅੰਦਰ। ਇੰਨੇ ਸੋਹਣੇ ਆ ਨਾ। ਇਹਦਾ ਤੁਸੀਂ ਇੱਕ ਪੀਸ ਲੈਂਦੇ ਹੈਗੇ ਤੇ ਇਹਨਾਂ ਨੇ ਇਹਦਾ ਪ੍ਰਾਈਸ ਵੀ ਲਿਖਿਆ ਹੈਗਾ ਤੀਹ ਸੈਂਟ। ਆ ਦੇਖੋ, ਬੱਚੇ ਵੀ ਤੋੜ ਰਹੇ ਇੱਥੇ ਫੁੱਲ ਮੰਮੀ ਡੈਡੀ ਨਾਲ ਹੀ। ਮੈਂ ਵੀ ਆਪਣਾ ਇੱਥੇ ਹੁਣ ਫੋਟੋ ਸ਼ੂਟ ਕਰਾਂਗੀ, ਫੋਟੋ ਖਿੱਚਾਂਗੀ ਆਪਣੀਆਂ ਵੀ ਚਾਰ ਪੰਜ। ਇਹ ਆ ਜੀ ਇਹਦਾ ਪ੍ਰਾਈਸ, ਕਾਸਾ ਇੱਥੇ ਲਿਖਿਆ ਹੈਗਾ ਵੈ, ਤੇ ਇਹ ਵਾਲੇ ਫੁੱਲਾਂ ਦੇ ਵੱਖਰੇ ਵੱਖਰੇ ਪ੍ਰਾਈਸ ਲਿਖੇ ਆ। ਤੇ ਤੋੜੋ ਤੇ ਇੱਥੇ ਪਾ ਦਿਓ ਪੈਸੇ ਤੁਸੀਂ। ਹਾਂਜੀ, ਚਲੋ ਵੇਖਦੀ ਹਾਂ ਮੈਂ ਥੋੜੀ ਜਿਹੀ ਹੋਰ ਵੀਡੀਓ ਬਣਾਵਾਂ। ਬਹੁਤ ਸੋਹਣਾ ਲੱਗ ਰਿਹਾ। ਗਾਣਾ ਯਾਦ ਆ ਗਿਆ ਨਾ, देखा एक ख्वाब तो ये सिलसिले हुए कि दूर तक है निगाह में है गुल खिले हुए। ਦੇਖ ਲਓ ਕਿੰਨੇ ਸੋਹਣੇ, ਦੂਰ ਤੱਕ ਨਿਗਾਹ ਤੱਕ ਇਹ ਫੁੱਲ ਖਿਲੇ ਹੋਏ ਆ, ਸੋਹਣੇ ਲੱਗ ਰਹੇ ਆ। ਆ ਮੇਰੇ ਪਿੱਛੇ ਜੋ ਸਾਰੇ ਹੈਗੇ, ਇਹ ਹੈਗੇ ਜੀ ਟਿਊਲਿਪ ਦੇ ਫੁੱਲ। ਦੇਖੋ ਕਿੰਨੇ ਸੋਹਣੇ ਲੱਗ ਰਹੇ ਆ। ਤੇ ਇਹਨਾਂ ਫੁੱਲਾਂ ਨੂੰ ਦੇਖ ਕੇ ਗਾਣਾ ਵੀ ਯਾਦ ਆ ਜਾਂਦਾ ਹੈ। देखो मैंने देखा है ये एक सपना, फूलों के शहर में है घर अपना, तू कहाँ है, मैं यहाँ हूँ, मैं आई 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 आई, ਆ ਜਾ।
ਤੇ ਤੂੰ ਕਿਹੜੀ ਗਵਾਚੀ?
ਮੈਂ ਤੇ ਗਵਾਚ ਗਈ ਨਾ ਫੁੱਲਾਂ ਦੇ ਵਿੱਚ। ਦੇਖੋ ਕਿੰਨੇ ਸੋਹਣੇ ਫੁੱਲ ਹੈ, ਹਨਾ ਬਿੱਲੇ? ਕਿੰਨੇ ਸੋਹਣੇ ਲੱਗ ਰਹੇ ਫੁੱਲ। ਤੇ ਇਹਨਾਂ ਨੂੰ ਤੁਸੀਂ ਤੋੜ ਕੇ ਘਰ ਵੀ ਲੈ ਕੇ ਜਾ ਸਕਦੇ ਹੋ ਤੇ ਸਜਾ ਸਕਦੇ ਹੋ ਤੇ ਸੋਹਣੇ ਸੋਹਣੇ ਗਮਲੇ ਵੀ ਬਣਾ ਸਕਦੇ ਹੋ। ਤੇ ਇਹਨਾਂ ਨੇ ਉਹ ਉੱਥੇ ਲਾਇਆ।
ਫੁੱਲਾਂ ਦੀ ਸੋਹਣੀ ਸੋਹਣੀ ਖੁਸ਼ਬੂ ਦੇ ਨਾਲ ਅਸੀਂ ਅੱਜ ਦੇ ਇਸ ਵਲੌਗ ਨੂੰ ਕਰਦੇ ਹਾਂ ਸਮਾਪਤ। ਤੇ ਤੁਸੀਂ ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਦੇ ਰਹੋ ਦੱਬ ਦੱਬ ਕੇ। ਤੇ ਪਰਮਜੀਤ ਕੁਝ ਕਹਿਣਾ ਚਾਹੁੰਦੇ?
ਜੇ ਤੁਸੀਂ ਸ਼ੇਅਰ ਤੇ ਲਾਈਕ ਕਰਦੇ ਹੋ ਤੇ ਫੋਲੋ ਕਰਦੇ ਹੋ ਸਾਨੂੰ, ਤੇ ਅਸੀਂ ਫਿਰ ਹੋਰ ਵੀ ਵੀਡੀਓ ਬਣਾਵਾਂਗੇ, ਚੰਗੀਆਂ ਚੰਗੀਆਂ ਜਗ੍ਹਾ ਤੇ ਜਾਵਾਂਗੇ ਕਿ ਸਾਨੂੰ ਪਤਾ ਲੱਗੇ ਵੀ ਸਾਡੇ ਭੈਣ ਭਰਾ ਪਸੰਦ ਕਰਦੇ ਨੇ ਇਹਨਾਂ ਚੀਜ਼ਾਂ ਨੂੰ, ਤੇ ਅਸੀਂ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਨੂੰ ਦਿਖਾਈਏ ਤੇ ਨਵੀਆਂ ਤੋਂ ਨਵੀਆਂ ਵੀਡੀਓ ਪਾਉਂਦੇ ਰਹੀਏ। ਤੁਹਾਡੇ ਹੌਸਲੇ, ਤੁਸੀਂ ਸਾਨੂੰ ਹੌਸਲਾ ਦਿਓਗੇ ਤੇ ਸਾਡਾ ਹੌਸਲਾ ਵਧੇਗਾ। ਤੇ ਤੁਸੀਂ ਸਾਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ।
ਹਾਂਜੀ।
ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਆਂ, ਐਂਡ ਕਰਦੇ ਆਂ।
ਹਾਂ।
ਸਰ੍ਹੋਂ ਦੇ ਫੁੱਲਾਂ 'ਚ।
ਹਾਂ, ਦੇਖੋ ਜੀ ਪਿੱਛੇ ਕਿੰਨਾ ਸੋਹਣਾ ਖੂਬਸੂਰਤ ਜਿਹਾ ਦਿਨ ਹੈ ਅੱਜ ਦਾ, ਤੇ ਛੇ ਵੱਜ ਗਏ ਆ ਤਕਰੀਬਨ, ਛੇ ਵੱਜ ਗਏ ਹਨਾ?
ਹੂੰ, ਛੇ ਵੱਜ ਗਏ ਨੇ, ਪਰ ਆਪਣੇ ਇੰਡੀਆ ਵਾਂਗੂ ਜਿਵੇਂ ਗਰਮੀਆਂ ਦੇ ਮੌਸਮ 'ਚ ਜਾ ਕੇ ਅੱਠ ਨੌਂ ਵਜੇ ਦਿਨ ਡੁੱਬਦਾ, ਏਦਾਂ ਇੱਥੇ ਡੁੱਬਦਾ ਨੌਂ ਦਸ, ਨੌਂ, ਸਾਢੇ ਨੌਂ ਵਜੇ ਤੱਕ।
ਹਾਂ, ਇੰਨੇ ਤੱਕ ਦਿਨ ਹੀ ਰਹਿਣਾ। ਤੇ ਚਲੋ ਜੀ, ਮਿਲਦੇ ਆਂ ਫੇਰ ਤੁਹਾਨੂੰ ਕੱਲ੍ਹ ਦੇ ਨਵੇਂ ਵਲੌਗ ਦੇ ਵਿੱਚ। ਤੇ ਅਸੀਂ ਜਿਹੜੇ ਅੱਜ ਸਾਰੇ ਫੁੱਲ ਬੂਟੇ ਲੈ ਕੇ ਆਏ ਆ ਤੇ ਉਹ ਕੱਲ੍ਹ ਲਾਵਾਂਗੇ ਤੇ ਨਾਲੇ ਤੁਹਾਨੂੰ ਵੀ ਦਿਖਾਵਾਂਗੇ ਕਿਹੜੇ ਕਿਹੜੇ ਬੂਟੇ ਅਸੀਂ ਬਾਹਰ ਲਾਉਣੇ ਆ ਤੇ ਕਿਹੜੇ ਕਿਹੜੇ ਅਸੀਂ ਸ਼ੈੱਡ ਦੇ ਥੱਲੇ ਲਾਉਣੇ ਆ। ਤੇ ਚਲੋ, ਬਾਏ ਬਾਏ।